ਇਸ ਦਰਿਆ ਦੇ ਆਸ-ਪਾਸ ਡੈਰੀਆਂ ਹੈਗੀਆਂ ਨੇ, ਜਿਨ੍ਹਾਂ ਦਾ ਪਾਣੀ ਜਿਹੜਾ ਵਾ ਇਸ ਦਰਿਆ ਦੇ ਵਿੱਚ ਆ ਕੇ ਮਿਕਸ ਹੋ ਜਾਂਦਾ ਵਾ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚੋਂ ਕੋਈ ਨਾਲਾ ਨਿਕਲ ਰਿਹਾ ਵਾ, ਉਸ ਦਾ ਪਾਣੀ ਵੀ ਇਸ ਦਰਿਆ ਦੇ ਵਿੱਚ ਆ ਕੇ ਜਿਹੜਾ ਪੈ ਰਿਹਾ ਵਾ। ਤਾਂ ਪਾਣੀ ਜਿਹੜਾ ਵਾ ਇੱਥੋਂ ਆ ਕੇ ਗੰਦਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤਾਂ ਪਿੰਡ ਦੇ ਲੋਕ ਵੀ ਇਹੀ ਕਹਿੰਦੇ ਨੇ ਕਿ ਡੈਰੀਆਂ ਦਾ ਪਾਣੀ ਜਿਹੜਾ ਵਾ ਇੱਥੇ ਆ ਕੇ ਪੈਂਦਾ ਵਾ, ਤਾਂ ਪਾਣੀ ਜਿਹੜਾ ਵਾ ਗੰਦਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਦੇ ਵਿੱਚ ਗਾਰ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇੱਥੇ ਆ ਕੇ ਪਾਣੀ ਜਿਹੜਾ ਥੋੜਾ ਜਿਹਾ ਸਮੈਲ ਮਾਰਨਾ ਵੀ ਸ਼ੁਰੂ ਹੋ ਜਾਂਦਾ ਵਾ। ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਲੁਧਿਆਣਾ ਵੱਲ ਜਾਵਾਂਗੇ ਤਾਂ ਪਾਣੀ ਦਾ ਰੰਗ ਬਦਲਦਾ ਨਜ਼ਰ ਆਵੇਗਾ। ਤਾਂ ਦੋ ਨਹਿਰਾਂ ਦਾ ਪਾਣੀ ਇਸ ਦਰਿਆ ਦੇ ਵਿੱਚ ਆਂਦਾ ਵਾ, ਤਾਂ ਜਿਸ ਤਰ੍ਹਾਂ ਹੀ ਇਹ ਲੁਧਿਆਣੇ ਦੇ ਵਿੱਚੋਂ ਨਿਕਲਦਾ ਤਾਂ ਲੁਧਿਆਣਾ ਦੇ ਵਿੱਚ ਆ ਕੇ ਪਾਣੀ ਜਿਹੜਾ ਵਾ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਵਾ। ਦਰਿਆ ਇਹ ਕਦੋਂ ਸਾਫ਼ ਹੋਵੇਗਾ? ਕਈ ਸਵਾਲ ਨੇ, ਕਿਉਂਕਿ ਕਰੋੜਾਂ ਰੁਪਏ ਇਸ ਦਰਿਆ ਨੂੰ ਸਾਫ਼ ਕਰਨ ਦੇ ਲਈ ਆ ਚੁੱਕੇ ਨੇ, ਪਰ ਇਹ ਦਰਿਆ ਅੱਜ ਤੱਕ ਸਾਫ਼ ਨਹੀਂ ਹੋ ਪਾਇਆ। ਉਹ ਅਫਸਰ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਇਸ ਦੇ ਆਸ-ਪਾਸ ਡੈਂਗਾ ਬਣਾਉਣ ਦੀਆਂ ਪਰਮਿਸ਼ਨਾਂ ਦਿੱਤੀਆਂ? ਕਿਹੜੇ ਅਫਸਰ ਉਹ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਦੂਰ-ਦੂਰ ਫੈਕਟਰੀਆਂ ਦੀਆਂ ਪਾਈਪਾਂ ਜਿਹੜੀਆਂ ਵਾ ਇਸ ਦਰਿਆ ਦੇ ਵਿੱਚ ਸੁੱਟੀਆਂ ਔਰ ਇਸ ਦਰਿਆ ਦੇ ਵਿੱਚ ਪਾਣੀ ਨੂੰ ਗੰਦਾ ਕਰਨ 'ਚ ਯੋਗਦਾਨ ਪਾਇਆ? ਤਾਂ ਉਹਨਾਂ ਤੇ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਇਹ ਮੰਗ ਜਿਹੜੀ ਆ ਲੰਬੇ ਸਮੇਂ ਤੋਂ ਉੱਠਦੀ ਆ ਰਹੀ ਆ। ਵਾ ਆਸ-ਪਾਸ ਦੀਆਂ ਡੈਰੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਹੈਗੀਆਂ ਨੇ, ਕਿਉਂਕਿ ਇਹ ਪਾਣੀ ਗੰਦਾ ਨਜ਼ਰ ਆ ਰਿਹਾ, ਇਹਦੇ 'ਚ ਸਿੱਧੇ ਤੌਰ ਤੇ ਗੋਬਰ ਨਜ਼ਰ ਆ ਰਿਹਾ, ਗੈਸ ਬਣਦੀ ਨਜ਼ਰ ਆ ਰਹੀ ਆ, ਤਾਂ ਇਹ ਪਾਣੀ ਨੂੰ ਗੰਦਾ ਕਰ ਰਹੀਆਂ ਨੇ। ਲਗਾਤਾਰ ਬੁੱਢੇ ਨਾਲੇ ਨੂੰ ਲੈ ਕੇ ਅਸੀਂ ਜਿਹੜੀਆਂ ਖਬਰਾਂ ਦਿਖਾ ਰਹੇ ਹੈਗੇ ਆ। ਇਸ ਵਕਤ ਅਸੀਂ ਪਹੁੰਚੇ ਆ ਪਿੰਡ ਭੂਖੜੀ ਦੇ ਵਿੱਚ। ਦਰਿਆ ਜਿਹੜਾ ਵਾ ਕੁਮਕਲਾ ਤੋਂ ਸ਼ੁਰੂ ਹੁੰਦਾ ਵਾ, ਜ਼ੀਰੋ ਪੁਆਇੰਟ ਤੋਂ ਲਗਾਤਾਰ ਤਸਵੀਰਾਂ ਦਿਖਾ ਰਹੇ ਆ। ਅੱਜ ਅਸੀਂ ਭੂਖੜੀ ਦੇ ਵਿੱਚ ਹੈਗੇ ਆ। ਕੁਮਕਲਾ ਤੋਂ ਭੂਖੜੀ ਕਰੀਬ 8 ਤੋਂ 9 ਕਿਲੋਮੀਟਰ ਦੀ ਦੂਰੀ ਤੇ ਹੈਗਾ ਵਾ। ਤਾਂ ਇੱਥੇ ਦਰਿਆ ਦਾ ਜਿਹੜਾ ਰੰਗ ਆ, ਪਾਣੀ ਜਿਹੜਾ ਵਾ ਉਸ ਦਾ ਰੰਗ ਆ ਉਹ ਕਿਸ ਤਰ੍ਹਾਂ ਦਾ ਹੈਗਾ, ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਹਾਲਾਂਕਿ ਕੁਮਕਲਾ ਦੇ ਵਿੱਚ ਪਾਣੀ ਥੋੜਾ ਜਿਹਾ ਸਾਫ਼ ਨਜ਼ਰ ਆ ਰਿਹਾ ਸੀ। ਉਸ ਤੋਂ ਬਾਅਦ ਜਦੋਂ ਅਸੀਂ ਅਗਲਾ ਪਿੰਡ ਜਦੋਂ ਆਉਂਦੇ ਆ ਤਾਂ ਉੱਥੇ ਵੀ ਜਿਹੜਾ ਪਾਣੀ ਜਿਹੜਾ ਵਾ ਸਾਫ਼ ਨਜ਼ਰ ਆ ਰਿਹਾ ਸੀ। ਤਾਂ ਭੂਖੜੀ ਦੇ ਵਿੱਚ ਇਹ ਪਾਣੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਗੰਦਾ ਹੋ ਚੁੱਕਾ, ਕਿਉਂਕਿ ਇਹਦੇ ਆਸ-ਪਾਸ ਡੈਰੀਆਂ ਹੈਗੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖੋਗੇ, ਡੈਰੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਦਿੰਨੇ ਆ। ਇਸ ਦਰਿਆ ਦੇ ਆਸ-ਪਾਸ ਡੈਰੀਆਂ ਹੈਗੀਆਂ ਨੇ, ਜਿਨ੍ਹਾਂ ਦਾ ਪਾਣੀ ਜਿਹੜਾ ਵਾ ਇਸ ਦਰਿਆ ਦੇ ਵਿੱਚ ਆ ਕੇ ਮਿਕਸ ਹੋ ਜਾਂਦਾ ਵਾ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚੋਂ ਕੋਈ ਨਾਲਾ ਨਿਕਲ ਰਿਹਾ ਵਾ, ਉਸ ਦਾ ਪਾਣੀ ਵੀ ਇਸ ਦਰਿਆ ਦੇ ਵਿੱਚ ਆ ਕੇ ਜਿਹੜਾ ਪੈ ਰਿਹਾ ਵਾ। ਤਾਂ ਪਾਣੀ ਜਿਹੜਾ ਵਾ ਇੱਥੋਂ ਆ ਕੇ ਗੰਦਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤਾਂ ਅੱਗੇ ਅੱਗੇ ਜਾਂਦਾ ਹੈ ਦਰਿਆ, ਜਦੋਂ ਲੁਧਿਆਣਾ ਵੱਲ ਜਾਂਦਾ ਵਾ ਤਾਂ ਪਾਣੀ ਜਿਹੜਾ ਵਾ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤਾਂ ਪਹਿਲੀ ਤਸਵੀਰ ਅਸੀਂ ਦਿਖਾਈ ਸੀ ਕੁੰਮ ਕਲਾਂ ਦੀ, ਜ਼ੀਰੋ ਪੁਆਇੰਟ ਤੋਂ ਤਸਵੀਰ ਦਿਖਾਈ ਸੀ। ਤਾਂ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਪਹੁੰਚੇ ਸੀ ਧਨਾਸੂ, ਧਨਾਸੂ ਦੀ ਤਸਵੀਰ ਦਿਖਾਈ। ਤਾਂ ਅੱਜ ਪਿੰਡ ਭੂਖੜੀ ਦੇ ਵਿੱਚ ਹੈਗੇ ਆ। ਕਰੀਬ ਇਹ 8 ਤੋਂ 9 ਕਿਲੋਮੀਟਰ ਦਾ ਸਫ਼ਰ ਜਿਹੜਾ ਵਾ ਤੈਅ ਕੀਤਾ ਵਾ, ਤਾਂ ਇਹ ਇੱਥੇ ਆ ਕੇ ਪਾਣੀ ਜਿਹੜਾ ਵਾ ਡੈਰੀਆਂ ਦਾ ਮਿਕਸ ਹੋ ਰਿਹਾ ਵਾ। ਤਾਂ ਪਿੰਡ ਦੇ ਲੋਕ ਵੀ ਇਹੀ ਕਹਿੰਦੇ ਨੇ ਕਿ ਡੈਰੀਆਂ ਦਾ ਪਾਣੀ ਜਿਹੜਾ ਵਾ ਇੱਥੇ ਆ ਕੇ ਪੈਂਦਾ ਵਾ, ਤਾਂ ਪਾਣੀ ਜਿਹੜਾ ਵਾ ਗੰਦਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਦੇ ਵਿੱਚ ਗਾਰ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇੱਥੇ ਆ ਕੇ ਪਾਣੀ ਜਿਹੜਾ ਥੋੜਾ ਜਿਹਾ ਸਮੈਲ ਮਾਰਨਾ ਵੀ ਸ਼ੁਰੂ ਹੋ ਜਾਂਦਾ ਵਾ। ਹਾਲਾਂਕਿ ਦੋ ਥਾਵਾਂ ਤੇ ਅਸੀਂ ਇਸ ਤੋਂ ਪਹਿਲਾਂ ਦਿਖਾ ਚੁੱਕੇ, ਉੱਥੇ ਇਸ ਤਰ੍ਹਾਂ ਦੀ ਬਦਬੂ ਨਹੀਂ ਆ ਰਹੀ ਸੀ, ਪਰ ਇਸ ਪਾਣੀ ਦੇ ਵਿੱਚ ਬਦਬੂ ਜਿਹੜੀ ਆ ਆਣੀ ਸ਼ੁਰੂ ਹੋ ਜਾਂਦੀ ਹੈ। ਇੱਥੇ ਆਸ-ਪਾਸ ਖੜਨਾ ਮੁਸ਼ਕਲ ਹੋ ਜਾਂਦਾ ਵਾ। ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਲੁਧਿਆਣਾ ਵੱਲ ਜਾਵਾਂਗੇ ਤਾਂ ਪਾਣੀ ਦਾ ਰੰਗ ਬਦਲਦਾ ਨਜ਼ਰ ਆਵੇਗਾ। ਤਾਂ ਦੋ ਨਹਿਰਾਂ ਦਾ ਪਾਣੀ ਇਸ ਦਰਿਆ ਦੇ ਵਿੱਚ ਆਂਦਾ ਵਾ, ਤਾਂ ਜਿਸ ਤਰ੍ਹਾਂ ਹੀ ਇਹ ਲੁਧਿਆਣੇ ਦੇ ਵਿੱਚੋਂ ਨਿਕਲਦਾ ਤਾਂ ਲੁਧਿਆਣਾ ਦੇ ਵਿੱਚ ਆ ਕੇ ਪਾਣੀ ਜਿਹੜਾ ਵਾ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤਾਂ ਇਹ ਪਿੰਡ ਭੂਖੜੀ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਆਸ-ਪਾਸ ਜਿਹੜੀਆਂ ਡੈਰੀਆਂ ਨੇ ਉਹ ਇਹਦੇ ਵਿੱਚ ਆਪਣਾ ਜਿਹੜਾ ਵਾ ਸਾਰਾ ਜਿਹੜਾ ਵਾ ਡੈਰੀਆਂ ਦਾ ਮਲਬਾ ਜਿਹੜਾ ਵਾ ਉਹ ਇਸ ਦੇ ਵਿੱਚ ਸੁੱਟ ਦਿੰਦੇ ਨੇ, ਤਾਂ ਉਸ ਤੋਂ ਬਾਅਦ ਦਰਿਆ ਜਿਹੜਾ ਵਾ ਗੰਦਾ ਹੋ ਜਾਂਦਾ ਵਾ। ਤਾਂ ਇਹ ਤਸਵੀਰਾਂ ਜੋ ਨੇ ਪਿੰਡ ਭੂਖੜੀ ਤੋਂ ਉਸ ਦਰਿਆ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਬੁੱਢੇ ਦਰਿਆ ਨੂੰ ਲੈ ਕੇ ਅਸੀਂ ਜਿਹੜੀਆਂ ਖਬਰਾਂ ਦਿਖਾ ਰਹੇ ਹਾਂ ਕਿ ਇਹ ਬੁੱਢਾ ਦਰਿਆ ਸਾਫ਼ ਹੋਣਾ ਚਾਹੀਦਾ ਵਾ, ਇਹ ਸਾਫ਼ ਕਿਸ ਤਰ੍ਹਾਂ ਹੋਵੇਗਾ, ਉਸ ਦੇ ਬਾਰੇ ਵੀ ਅਸੀਂ ਚਰਚਾ ਕਰ ਰਹੇ ਹਾਂ। ਪਰ ਇਹ ਦਰਿਆ ਜਿਸ ਤਰ੍ਹਾਂ ਜਿਸ ਤਰ੍ਹਾਂ ਲੁਧਿਆਣੇ ਵੱਲ ਜਾ ਰਿਹਾ ਵਾ ਤਾਂ ਇਹ ਗੰਦਾ ਹੋਣਾ ਸ਼ੁਰੂ ਹੋ ਜਾਂਦਾ ਵਾ। ਤਾਂ ਇਸ ਥਾਂ ਤੋਂ ਆ ਕੇ ਪਾਣੀ ਦਾ ਰੰਗ ਵੀ ਜਿਹੜਾ ਵਾ ਪੂਰੀ ਤਰ੍ਹਾਂ ਬਦਲ ਜਾਂਦਾ ਵਾ। ਕੁਝ ਦੂਰੀ ਤੋਂ ਬਾਅਦ ਜਦੋਂ ਅਸੀਂ ਤਾਜਪੁਰ ਵੱਲ ਜਾਵਾਂਗੇ ਤਾਂ ਪਾਣੀ ਜਿਹੜਾ ਵਾ ਕਾਲਾ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਉਸ ਦੇ ਆਸ-ਪਾਸ ਲੁਧਿਆਣੇ ਦੀਆਂ ਬਹੁਤ ਸਾਰੀਆਂ ਫੈਕਟਰੀਆਂ ਨੇ, ਚਾਹੇ ਉਹ ਡਾਈਂਗ ਆ, ਚਾਹੇ ਕਿਸੇ ਵੀ ਤਰ੍ਹਾਂ ਦੀ ਉਹ ਇੰਡਸਟਰੀ ਹੈਗੀ ਆ। ਅੱਗੇ ਜਾ ਕੇ ਜਦੋਂ ਹੈਬੋਵਾਲ ਜਾਂਦੇ ਆ ਤਾਂ ਉੱਥੇ ਜਾ ਕੇ ਵੀ ਵੱਡੀਆਂ ਡੈਰੀਆਂ ਜਿਹੜੀਆਂ ਵਾ ਉਹ ਆਉਂਦੀਆਂ ਨੇ। ਤਾਂ ਉਹ ਸਾਰਾ ਜੋ ਲੋਕ ਕਹਿ ਰਹੇ ਨੇ ਕਿ ਇਹਦੇ 'ਚ ਮਲਬਾ ਜਿਹੜਾ ਸੁੱਟ ਦਿੰਦੇ ਨੇ ਤੇ ਜਿਸ ਤੋਂ ਬਾਅਦ ਇਹ ਪਾਣੀ ਜਿਹੜਾ ਵਾ ਗੰਦਾ ਹੋਣਾ ਸ਼ੁਰੂ ਹੋ ਜਾਂਦਾ ਵਾ। ਅਸੀਂ ਜਿਵੇਂ ਲਗਾਤਾਰ ਗੱਲ ਕਰ ਰਹੇ ਸੀ ਪਿੰਡ ਦੇ ਲੋਕਾਂ ਨਾਲ, ਉਹ ਕਹਿ ਰਹੇ ਸੀ ਤਾਂ ਪਾਣੀ ਬਿਲਕੁਲ ਸਾਫ਼ ਹੁੰਦਾ ਸੀ, ਇਸ ਦੇ ਵਿੱਚ ਉਹ ਨਹਾਉਂਦੇ ਹੁੰਦੇ ਸੀਗੇ ਇਸ ਦਰਿਆ ਦੇ ਵਿੱਚ, ਇਹ ਦਰਿਆ ਦਾ ਪਾਣੀ ਪੀਂਦੇ ਵੀ ਹੁੰਦੇ ਸੀ। ਪਰ ਇਹ ਦਰਿਆ ਸਮੇਂ-ਸਮੇਂ ਸਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਆਬਾਦੀ ਵੱਧਦੀ ਗਈ, ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਰੀਆਂ ਆਉਂਦੀਆਂ ਗਈਆਂ, ਤਾਂ ਇਹ ਪਾਣੀ ਜਿਹੜਾ ਵਾ ਗੰਦਾ ਹੋਣਾ ਸ਼ੁਰੂ ਹੋ ਗਿਆ। ਤਾਂ ਇਸ ਪਾਣੀ ਨੂੰ ਪਹਿਲਾਂ ਸਾਫ਼ ਕਰਨ ਦੀ ਕੋਸ਼ਿਸ਼ ਮੁਹਿੰਮ ਨਹੀਂ ਕੀਤੀ ਗਈ ਸ਼ੁਰੂ, ਪਰ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਗੰਦਾ ਹੋ ਰਿਹਾ ਵਾ, ਬਿਮਾਰੀਆਂ ਫੈਲਾ ਰਿਹਾ ਵਾ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਜਾਗਿਆ, ਸਰਕਾਰਾਂ ਵੀ ਜਾਗੀਆਂ ਨੇ, ਤਾਂ ਇਸ ਨੂੰ ਸਾਫ਼ ਕਰਨ ਦੀ ਮੁਹਿੰਮ ਜਿਹੜੀ ਆ ਤੇਜ਼ ਕੀਤੀ ਗਈ ਆ। ਪਰ ਦਰਿਆ ਇਹ ਕਦੋਂ ਸਾਫ਼ ਹੋਵੇਗਾ, ਕਈ ਸਵਾਲ ਨੇ, ਕਿਉਂਕਿ ਕਰੋੜਾਂ ਰੁਪਏ ਇਸ ਦਰਿਆ ਨੂੰ ਸਾਫ਼ ਕਰਨ ਦੇ ਲਈ ਆ ਚੁੱਕੇ ਨੇ, ਪਰ ਇਹ ਦਰਿਆ ਅੱਜ ਤੱਕ ਸਾਫ਼ ਨਹੀਂ ਹੋ ਪਾਇਆ। ਤਾਂ ਇਹ ਦਰਿਆ ਨੂੰ ਸਾਫ਼ ਕਰਨ ਦੇ ਲਈ ਲਗਾਤਾਰ ਇਹ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਰਹੀ ਆ। ਸਵਾਲ ਇਹ ਖੜੇ ਹੋ ਜਾਂਦੇ ਨੇ, ਜੇ ਇੱਥੇ ਫੈਕਟਰੀਆਂ ਲੱਗ ਰਹੀਆਂ ਸੀ, ਕਿਹਦੀ ਪਰਮਿਸ਼ਨ ਨਾਲ ਫੈਕਟਰੀਆਂ ਲੱਗ ਰਹੀਆਂ ਸੀਗੀਆਂ? ਕਿਹੜੇ ਅਫਸਰ ਜ਼ਿੰਮੇਵਾਰ ਨੇ? ਕਿਹੜੇ ਉਹ ਲੀਡਰ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਇਹ ਫੈਕਟਰੀਆਂ ਦੀਆਂ ਪਰਮਿਸ਼ਨਾਂ ਦਿੱਤੀਆਂ? ਇਹ ਕਿਹੜੇ ਉਹ ਅਫਸਰ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਇਸ ਦੇ ਆਸ-ਪਾਸ ਡਾਈਂਗਾਂ ਬਣਾਉਣ ਦੀਆਂ ਪਰਮਿਸ਼ਨਾਂ ਦਿੱਤੀਆਂ? ਕਿਹੜੇ ਅਫਸਰ ਉਹ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਦੂਰ-ਦੂਰ ਫੈਕਟਰੀਆਂ ਦੀਆਂ ਪਾਈਪਾਂ ਜਿਹੜੀਆਂ ਵਾ ਇਸ ਦਰਿਆ ਦੇ ਵਿੱਚ ਸੁੱਟੀਆਂ ਔਰ ਇਸ ਦਰਿਆ ਦੇ ਵਿੱਚ ਪਾਣੀ ਨੂੰ ਗੰਦਾ ਕਰਨ 'ਚ ਯੋਗਦਾਨ ਪਾਇਆ? ਤਾਂ ਉਹਨਾਂ ਤੇ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਇਹ ਮੰਗ ਜਿਹੜੀ ਆ ਲੰਬੇ ਸਮੇਂ ਤੋਂ ਉੱਠਦੀ ਆ ਰਹੀ ਆ। ਲਗਾਤਾਰ ਸਮਾਜ ਸੇਵੀ ਲੋਕ, ਚਾਹੇ ਉਹ ਮੀਡੀਆ ਵਾ, ਉਹ ਲਗਾਤਾਰ ਅੱਗੇ ਆ ਰਿਹਾ ਕਿ ਇਸ ਦਰਿਆ ਨੂੰ ਜਿਹੜਾ ਵਾ ਸਾਫ਼ ਸੁਥਰਾ ਬਣਾਇਆ ਜਾਵੇ, ਪਰ ਇਸ ਦਰਿਆ ਦੇ ਵਿੱਚ ਅੱਜ ਵੀ ਗੰਦ ਜਿਹੜਾ ਵਾ ਫੈਲ ਰਿਹਾ ਵਾ। ਗਰਾਊਂਡ ਜ਼ੀਰੋ ਤੋਂ ਲਗਾਤਾਰ ਪੰਜਾਬ ਕੇਸਰੀ jagbani ਖਬਰ ਦਿਖਾ ਰਿਹਾ ਕਿ ਕਿਸ ਤਰ੍ਹਾਂ ਇਹ ਦਰਿਆ ਗੰਦਾ ਹੋ ਰਿਹਾ ਵਾ, ਕਿੱਥੋਂ ਕਿੱਥੋਂ ਗੰਦਾ ਹੋਣਾ ਸ਼ੁਰੂ ਹੋ ਰਿਹਾ ਵਾ। ਕੁੰਮਕਲਾ, ਕੁੰਮਕਲਾ ਤੋਂ ਬਾਅਦ ਧਨਾਸੂ, ਤਾਂ ਇਸ ਵਕਤ ਪਿੰਡ ਭੂਖੜੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਇਹ ਪਾਣੀ ਜਿਹੜਾ ਵਾ ਲਗਾਤਾਰ ਗੰਦਾ ਹੋ ਰਿਹਾ ਵਾ। ਕਰੀਬ 14 ਤੋਂ 16 ਕਿਲੋਮੀਟਰ ਦਾ ਇਹ ਦਰਿਆ ਹੈਗਾ ਵਾ। ਤਾਂ ਇਸ ਵਕਤ ਅਸੀਂ 8 ਤੋਂ 9 ਕਿਲੋਮੀਟਰ ਦਾ ਸਫ਼ਰ ਜਿਹੜਾ ਵਾ ਉਹ ਤੈਅ ਕਰ ਚੁੱਕੇ ਹਾਂ। ਤਾਂ ਇਸ ਦਰਿਆ ਦੇ ਆਸ-ਪਾਸ ਦੀ ਗੰਦਗੀ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਗੰਦਗੀ ਫੈਲ ਚੁੱਕੀ ਆ। ਕੱਚੀ ਮਿੱਟੀ ਆ, ਗੰਦ ਜਿਹੜਾ ਜਿੰਨਾ ਵੀ ਮਲਬਾ ਜਿਹੜਾ ਸੜਕ ਦਾ ਉਹ ਇਸ ਦਰਿਆ ਦੇ ਵਿੱਚ ਪੈ ਰਿਹਾ ਵਾ। ਇਸ ਦਰਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡੈਰੀਆਂ ਦਾ ਪਾਣੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਇਹ ਇਸ ਦੇ ਵਿੱਚ ਗੋਬਰ ਆ, ਕਿਸ ਤਰ੍ਹਾਂ ਗੈਸ ਜਿਹੜੀ ਆ ਪਾਣੀ ਦੇ ਵਿੱਚ ਬਣ ਰਹੀ ਹੈ, ਪਾਣੀ ਕਿਸ ਤਰ੍ਹਾਂ ਬੁਲਬੁਲੇ ਮਾਰ ਰਿਹਾ ਵਾ। ਤਾਂ ਇਹ ਪਾਣੀ ਗੰਦਾ ਹੋ ਰਿਹਾ ਵਾ। ਇਸ ਨੂੰ ਬਚਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਵੇਗਾ, ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਵੇਗੀ। ਅਸੀਂ ਇਸ ਦਰਿਆ ਨੂੰ ਬਚਾਵਾਂਗੇ ਤਾਂ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਉਹ ਬਚਾ ਸਕਦੇ ਹਾਂ। ਤਾਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਅਸੀਂ ਇੱਕ ਇੱਕ ਤਸਵੀਰ ਦਿਖਾ ਰਹੇ ਹਾਂ ਬੁੱਢੇ ਦਰਿਆ ਦੀ। ਬੁੱਢਾ ਦਰਿਆ ਕਿੱਥੋਂ ਸ਼ੁਰੂ ਹੋ ਰਿਹਾ, ਕਿੱਥੇ ਖਤਮ ਹੋਵੇਗਾ, ਕਿੱਥੋਂ ਕਿੱਥੋਂ ਇਹ ਪਾਣੀ ਜਿਹੜਾ ਵਾ ਗੰਦਾ ਹੋਣਾ ਸ਼ੁਰੂ ਹੋ ਰਿਹਾ ਵਾ। ਕੁੰਮਕਲਾ ਜ਼ੀਰੋ ਪੁਆਇੰਟ ਤੋਂ ਇਹ ਤਸਵੀਰ ਦਿਖਾਈ ਸੀ, ਜਿੱਥੇ ਦੋ ਨਹਿਰਾਂ ਦਾ ਪਾਣੀ, ਇੱਕ ਨੀਲੋ ਨਹਿਰ ਅਤੇ ਇੱਕ ਰੋਪੜ ਤੋਂ ਜਿਹੜਾ ਨਹਿਰ ਆ ਰਹੀ ਹੈ ਉਸ ਦਾ ਪਾਣੀ ਇਸ ਬੁੱਢੇ ਦਰਿਆ ਚ ਆਉਂਦਾ ਵਾ। ਉਸ ਤੋਂ ਬਾਅਦ ਜ਼ੀਰੋ ਪੁਆਇੰਟ ਜਿਹੜਾ ਕੁੰਮਕਲਾ ਵਾ ਉੱਥੋਂ ਸ਼ੁਰੂ ਹੁੰਦਾ ਵਾ, ਕੁੰਮਕਲਾ ਤੋਂ ਪਾਣੀ ਆਉਂਦਾ ਹੁੰਦਾ ਸੀ। ਉਸ ਤੋਂ ਬਾਅਦ ਧਨਾਸੂ ਪਹੁੰਚੇ ਸੀ, ਉਸ ਦੇ ਆਸ-ਪਾਸ ਫੈਕਟਰੀਆਂ ਬਣ ਰਹੀਆਂ ਨੇ। ਅੱਗੇ ਆਂਦੇ ਆਂਦੇ ਅਸੀਂ ਪਿੰਡ ਭੂਖੜੀ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹੈਗੇ ਆ। ਤਾਂ ਇੱਥੇ ਵੀ ਪਾਣੀ ਜਿਹੜਾ ਵਾ ਗੰਦਾ ਜਿਹੜਾ ਵਾ ਪੂਰੀ ਤਰ੍ਹਾਂ ਨਜ਼ਰ ਆ ਰਿਹਾ। ਹਾਲਾਂਕਿ ਦੋ ਪੁਆਇੰਟਾਂ ਤੇ ਪਾਣੀ ਥੋੜਾ ਜਿਹਾ ਸਾਫ਼ ਨਜ਼ਰ ਆਇਆ ਸੀਗਾ, ਜਿਵੇਂ ਕਿ ਪਿੰਡ ਕੁੰਮਕਲਾ, ਉੱਥੇ ਦੱਸ ਰਹੇ ਸੀ ਕਿ 80% ਪਾਣੀ ਗੰਦਾ ਹੋ ਚੁੱਕਾ ਵਾ। ਉਸ ਤੋਂ ਬਾਅਦ ਧਨਾਸੂ ਦੇ ਵਿੱਚ 90% ਜਿਹੜਾ ਪਾਣੀ ਉਹ ਗੰਦਾ ਹੋ ਚੁੱਕਾ, ਪਰ ਇੱਥੇ ਆਂਦੇ ਆਂਦੇ ਪਾਣੀ ਪੂਰੀ ਤਰ੍ਹਾਂ ਗੰਦਾ ਹੋ ਚੁੱਕਾ ਵਾ। ਆਸ-ਪਾਸ ਦੀਆਂ ਡੈਰੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਹੈਗੀਆਂ ਨੇ, ਕਿਉਂਕਿ ਇਹ ਪਾਣੀ ਗੰਦਾ ਨਜ਼ਰ ਆ ਰਿਹਾ, ਇਹਦੇ 'ਚ ਸਿੱਧੇ ਤੌਰ ਤੇ ਗੋਬਰ ਨਜ਼ਰ ਆ ਰਿਹਾ, ਗੈਸ ਬਣਦੀ ਨਜ਼ਰ ਆ ਰਹੀ ਆ, ਤਾਂ ਇਹ ਪਾਣੀ ਨੂੰ ਗੰਦਾ ਕਰ ਰਹੀਆਂ ਨੇ। ਤਾਂ ਲਗਾਤਾਰ ਮੁਹਿੰਮ ਚੱਲ ਰਹੀ ਹੈ ਕਿ ਇਸ ਦਰਿਆ ਨੂੰ ਸਾਫ਼ ਕੀਤਾ ਜਾਵੇ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਬਚਾ ਸਕੀਏ। ਤਾਂ ਜ਼ਿੰਮੇਵਾਰੀ ਹਰ ਇੱਕ ਵਰਗ ਦੀ ਹੈਗੀ ਹੈ, ਤਾਂ ਅਸੀਂ ਆਪਣੀ ਜ਼ਿੰਮੇਵਾਰੀ ਸਮਝਾਂਗੇ ਤਾਂ ਇਹ ਦਰਿਆ ਜਿਹੜਾ ਵਾ ਜ਼ਰੂਰ ਸਾਫ਼ ਹੋ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।